ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 17 ਪੋਹ 2021 ਬਿਕਰਮੀ, ਦਲੀਪ ਸਿੰਘ ਦੇ ਨਿਮਿਤ। ਪੋਹ 17 ਕਹੇ ਮੈਂ ਸੁੱਤਾ ਪਿਆ ਉੱਠ, ਮੈਨੂੰ ਅਗੰਮੀ ਆਵਾਜ਼ ਇੱਕ ਸੁਣਾਈ ਆ। ਮੈਂ ਚਾਰ ਕੁੱਟ ਵੇਖ ਕੇ ਹੋਇਆ ਚੁੱਪ, ਕਵਣ ਹੁਕਮ ਰਿਆ ਵਰਤਾਈਆ। ਇਹ ਪੋਹ 17 ਬਿਆਨ ਕਰ ਰਿਹਾ ਹੈ ਕਿ ਮੈਂ ਸੁੱਤਾ ਉੱਠ ਪਿਆ। ਕਿਉਂ ਉੱਠ ਪਿਆ? ਕਿ ਮੈਨੂੰ ਇੱਕ ਅਗੰਮੀ ਆਵਾਜ਼ ਸੁਣਾਈ ਦਿੱਤੀ ਹੈ। ਮੈਂ ਚਾਰ ਕੁੱਟ ਵੇਖ ਕੇ ਹੋਇਆ ਚੁੱਪ, ਕਵਣ ਹੁਕਮ ਰਿਆ ਵਰਤਾਈਆ। ਉਸ ਮੌਕੇ ਕੌਣ ਹੁਕਮ ਵਰਤਾ ਰਿਹਾ ਸੀ? ਜਿਸ ਵੇਲੇ, ਜਿਸ ਵੇਲੇ ਧਰਨੀ ਉੱਤੇ ਵੇਖਿਆ, ਭਗਤ ਭਗਵਾਨ ਇੱਕ ਦੂਜੇ ਨੂੰ ਰਹੇ ਪੁੱਛ। ਉਹ ਧਰਨੀ ਉੱਤੇ ਭਗਤ ਭਗਵਾਨ ਉਸ ਮੌਕੇ ਇੱਕ ਦੂਜੇ ਨੂੰ ਕੀ ਪੁੱਛ ਰਹੇ ਸੀ? ਅਗਲਾ ਪਿਛਲਾ ਲੇਖ ਸਮਝਾਈਆ, ਦਰਸ਼ਨ ਕਰ ਕਰ ਹੁੰਦੇ ਵੇਖੇ ਖੁਸ਼, ਖੁਸ਼ੀਆਂ ਵਿੱਚ ਸਮਾਈਆ। ਥੋੜ੍ਹੀ ਸਮਝ ਵਿੱਚੋਂ ਆਈ ਮੁਝ, ਆਪਣੀ ਲਈ ਅੰਗੜਾਈਆ। ਮੈਂ ਵੀ ਪੁੱਛਾਂ ਕੁਝ, ਆਸ਼ਾ ਨਾਲ ਮਿਲਾਈਆ।
ਚਰਨਾਂ ਉੱਤੇ ਝੁਕ ਬੇਨਤੀ ਇੱਕ ਸੁਣਾਈਆ। ਜਿਸ ਵੇਲੇ 17 ਪੋਹ ਨੇ ਵੇਖਿਆ ਕਿ ਯਾਰ, ਇਹ ਤਾਂ ਸਾਰੇ ਇੱਕ ਦੂਜੇ ਨੂੰ ਪੁੱਛ ਰਹੇ ਨੇ, ਫਿਰ ਉਹਦੇ ਅੰਦਰ ਵੀ ਇੱਕ ਆਸ਼ਾ ਆ ਗਈ ਕਿ ਮੈਂ ਵੀ ਇਸ ਭਗਵਾਨ ਤੋਂ ਕੁਝ ਪੁੱਛ ਲਾਂ। ਤੋ ਚਰਨਾਂ ਦੇ ਉੱਤੇ ਬੇਨਤੀ ਝੁਕਾ ਕੇ ਉਸਨੇ ਕੀ ਪੁੱਛਿਆ, ਅੱਗੋਂ ਭਗਤਾਂ ਨੇ ਕੀ ਜਵਾਬ ਦਿੱਤਾ? ਅੱਗੋਂ ਭਗਤਾਂ ਕਿਹਾ ਗਾਏ ਤੁਕ, ਜੋ ਹਰ ਨਰ ਸਾਨੂੰ ਰਿਆ ਪੜ੍ਹਾਈਆ। ਉਹ ਕਿਹੜੀ ਤੁਕ ਹੈ? ਤੂੰ ਮੇਰਾ ਤੇ ਮੈਂ ਤੇਰਾ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਉਸ ਦੇ ਨਾਲ ਹੁੰਦਾ ਕੀ ਹੈ? ਜਿਸ ਦੇ ਨਾਲ ਲੋਕ ਮਾਤ ਮਿਲਣਾ ਸੁਖ, ਸਹਿਸੈ ਰੋਗ ਚੁਕਾਈਆ। ਕੂੜੀ ਕਿਰਿਆ ਮਿਟਣਾ ਦੁੱਖ, ਦੁਖੜੇ ਰਿਆ ਗਵਾਈਆ। ਗਰੀਬ ਨਿਵਾਣਿਆ ਮਿਟਣੀ ਭੁੱਖ, ਤ੍ਰਿਸ਼ਨਾ ਤ੍ਰਖ ਬੁਝਾਈਆ। ਜਗਤ ਵਿਛੋੜਿਆ ਗੋਦੀ ਲੈ ਚੁੱਕ, ਬੋਧੀ ਉੱਚੀ ਦੇ ਕਰਾਈਆ। ਉੱਠ ਵੇਖ ਵੇਦੀ ਸੋਢੀ ਸਾਰੇ ਰੇ ਪੁੱਛ, ਆਪਣੀ ਝੋਲੀ ਅੱਗੇ ਡਾਹੀਆ। ਕੁਛ ਹੋਰ ਵੇਖ ਓ ਰਵਿਦਾਸ, ਤੂੰ ਬਣਿਆ ਗੁਰਮੁਖ, ਹੁਣ ਸਨਮੁਖ ਹੋ ਕੇ ਸੇਵ ਕਮਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨਹਾਰ ਸੱਚ ਵਡਿਆਈਆ। 17 ਪੋਹ ਕਹੇ, ਜਿਸ ਵੇਲੇ ਮੈਂ ਉੱਠਣ ਲੱਗਾ, 3.5 ਹੱਥ ਲਈ ਅੰਗੜਾਈਆ। ਉਸ ਵੇਲੇ ਮੈਨੂੰ ਤੀਰ ਇੱਕ ਲੱਗਾ, ਗਾਉ ਡੂੰਘਾ ਦਿੱਤਾ ਕਰਾਈਆ। ਮੈਂ ਅੰਦਰ ਅੰਦਰ ਉੱਠ ਕੇ ਭੱਜਾ, ਚਾਰੋਂ ਕੁੱਟ ਵਾਹੋ ਦਾਈਆ। 994 ਜੁਗ ਚੌਂਕੜੀ ਠੰਡਾ ਦਰ ਨਾ ਕੋਈ ਲੱਭਾ, ਧਾਮ ਸਤ ਨਾ ਕੋਇ ਸੁਹਾਈਆ। ਉਧਰੋਂ ਯਾਦ ਅੰਦਰ ਗੁਰਮੁਖ ਰੋ ਪਿਆ ਬੱਚਾ, ਬਿਰੋ ਵਿੱਚ ਮਾਰੇ ਢਾਈਆਂ। ਨਾਲੇ ਕਹੇ ਪੁਰਖ ਪਰਮਾਤਮ ਮਿਲ ਗਿਆ ਸੱਚਾ, ਸਾਹਿਬ ਸਤਿਗੁਰੂ ਬੇਪਰਵਾਹੀਆ। ਉਹ ਸਾਹਿਬ ਸਤਿਗੁਰੂ ਬੇਪਰਵਾਹੀ ਕਿਉਂ ਹੈ? ਕਿ ਉਸਨੇ 994 ਜੁਗ ਚੌਕੜੀ ਦੇ ਬਾਅਦ ਕੋਈ ਸਾਡਾ ਉਹਨੇ ਕੋਈ ਚਿੱਠਾ ਨਹੀਂ ਫਰੋਲਿਆ ਕਿ ਇਹਨਾਂ ਨੇ ਕਿੰਨੀ ਭਗਤੀ ਕੀਤੀ ਹੈ। ਉਹਨਾਂ ਨੇ ਜਿਨ੍ਹਾਂ ਜਿਨ੍ਹਾਂ ਤੇ ਕਿਰਪਾ ਕੀਤੀ, ਉਹਨਾਂ ਨੂੰ ਆਪਣਾ ਭਗਤ ਬਣਾ ਲਿਆ। ਉਹ ਬੜਾ ਬੇਪਰਵਾਹ ਹੈ। ਉਸਨੇ ਜੰਮੂ ਦੇ ਵਿੱਚ ਲਿਖਤ ਲਿਖਾਈ ਕਿ ਜਿੱਥੇ ਜਿੱਥੇ ਮੇਰਾ ਪੱਲਾ ਛੋਹ ਜੂਗਾ, ਉਹ ਰੋੜੇ, ਇੱਟਾਂ, ਪੱਥਰ ਸਭ ਤੈਰ ਜਾਣਗੇ, ਤਰ ਜਾਣਗੇ। ਇਸ ਕਰਕੇ ਉਹ ਬੇਪਰਵਾਹ ਹੈ। ਮੈਂ ਉਸ ਵੇਲੇ ਆਪਣਾ ਹਿਰਦਾ ਕੀਤਾ ਪੱਕਾ, ਵਿਸ਼ਵਾਸ ਲਿਆ ਬਣਾਈਆ। ਉਹ 17 ਪੋਹ ਨੇ ਤੇ ਹਿਰਦਾ ਪੱਕਾ ਕਰ ਲਿਆ, ਵਿਸ਼ਵਾਸ ਬਣਾ ਲਿਆ, ਪਰ ਹਰ ਸੰਗਤ ਜੀ, ਅਸੀਂ ਕਦੋਂ ਬਣਾਉਣਾ ਹੈ? ਤੇ ਸਾਨੂੰ ਵੀ ਹਿਰਦਾ ਪੱਕੀ ਕਰਨ ਦੀ ਜ਼ਰੂਰਤ ਹੈ, ਇੱਕ ਵਿਸ਼ਵਾਸ ਰੱਖਣ ਦੀ ਜ਼ਰੂਰਤ ਹੈ। ਮੈਂ ਉਸ ਨੂੰ ਵੇਖਾਂ, ਮੈਂ ਉਸ ਨੂੰ ਵੇਖਾਂ ਜਿਹੜਾ ਭਗਤਾਂ ਦਾ ਭਗਵਾਨ ਸੱਕਾ, ਨਾਤਾ ਧੁਰ ਦਾ ਰਿਆ ਬਣਾਈਆ। ਉਹ ਪੋਹ 17 ਕਹਿ ਰਿਹਾ ਹੈ, ਮੈਂ ਕਿਸ ਨੂੰ ਤੱਕ ਰਿਹਾ ਜਿਹੜਾ ਭਗਤਾਂ ਦਾ ਭਗਵਾਨ ਸੱਕਾ ਹੈ, ਉਹ ਨਾਤਾ ਧੁਰ ਦਾ ਬਣਾ ਰਿਹਾ ਹੈ, ਇੱਥੇ ਵੀ ਤੇ ਉੱਥੇ ਵੀ। ਮੈਂ ਫਿਰ ਫਿਰ ਜੰਗਲ ਜੂਝ ਹਾੜ, ਪਹਾੜਾਂ ਕਾਈਆਂ ਵੇਲਿਆਂ ਵਿੱਚ ਅੱਕਾ, ਥੋਰਾ ਕੰਡਿਆਂ ਪਾਰ ਕਰਾਈ ਆ। ਉਧਰੋਂ ਪਵਨ ਠੰਡੀ ਦਾ ਠੱਕਾ, ਆਪਣਾ ਜ਼ੋਰ ਵਿਖਾਈ ਆ। ਉਧਰੋਂ ਰਾਤ ਹੰਧੇਰੀ ਦਾ ਤੱਕਾ, ਮੂੰਹ ਦੇ ਭਾਰ ਸੁਟਾਈ ਆ। ਉਧਰੋਂ ਰਾਹ ਦਾ ਨੀ ਪਤਾ, ਡੰਡੀ ਪਗਡੰਡੀ ਨਜ਼ਰ ਕੋਈ ਨਾ ਆਈ ਆ। ਉਧਰੋਂ ਚਾਨਣ ਨਹੀਂ ਅੱਖਾਂ, ਜਲਵਾ ਨੂਰ ਨਾ ਕੋਈ ਰੁਸ਼ਨਾਈ ਆ। ਫਿਰ ਮੈਂ ਕਿਹਾ ਬੇਪਰਵਾਹ, ਜੋ ਤੇਰੀ ਮਰਜ਼ੀ ਸੋ ਮੈਨੂੰ ਲੱਗੇ ਅੱਛਾ। ਪਾਗਲ ਹੋ ਕੇ ਦਿਆਂ ਦੁਹਾਈ ਆ। ਅਚਾਨਕ ਅਗੰਮੀ ਆਵਾਜ਼ ਨਾਲ ਆਇਆ ਸੱਦਾ, ਹੁਕਮ ਨਾਲ ਜਨਾਈ ਆ। ਉੱਠ ਵੇਖ ਭਗਵਾਨ ਭਗਤਾਂ ਦੇ ਪ੍ਰੇਮ ਅੰਦਰ ਵੱਧਾ। ਆਸਣ ਸਿੰਘਾਸਣ ਕੁਟੀਆ ਡੇਰਾ ਲਾਈ ਆ। ਨਾਲੇ ਟੋਲੇ ਗਾਵਾਂ ਨਾਲੇ ਛੰਦਾ, ਨਾਲ ਤੁਰਦੇ ਗੀਤ ਰਿਆ ਸੁਣਾਈ ਆ। ਪਰਮਾਤਮ ਆਤਮ, ਆਤਮ ਪਰਮਾਤਮ ਤੱਤਾਂ ਵਾਲਾ ਬੰਦਾ, ਬਾਹਰੋਂ ਨਜ਼ਰੀ ਆਈ ਆ। ਨਾਲੇ ਪੇਖ ਨਾਲੇ ਪਖੰਡਾ, ਬ੍ਰਹਮੰਡਾ ਰਿਆ ਤਰਾਈ ਆ। ਨਾਲੇ ਸੰਤ ਸੁਹੇਲਾ ਪੈਰੋਂ ਦਿਸੇ ਨੰਗਾ, ਪਨਾਹੀ ਅੰਗ ਨ ਕੋਇ ਲਗਾਈ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਇੱਕ ਉਠਾਈ ਆ।
ਪੋਹ 17 ਕਹੇ ਮੇਰੀ ਅਖੀਰੀ ਅਵਸਥਾ, ਮੈਂ ਆਖਿਰ ਦਿਆਂ ਜਨਾਈਆ। ਮੈਨੂੰ ਅੰਦਰ ਲੱਗੀ ਉੱਠ ਵੇਖ ਰਸਤਾ, ਰਾਵੀ ਦਾ ਆਰ ਪਾਰ ਕਿਨਾਰਾ ਦਿੱਤਾ ਸਮਝਾਈਆ। ਜਿਸ ਸੰਗ ਰਾਮ ਹਸਤੀ ਵਾਲਾ ਵਸਦਾ, ਉਹ ਬਸਤੀ ਵੱਜੀ ਵਧਾਈਆ। ਉਹ ਮਾਲਕ ਨਾਮ ਖੁਮਾਰੀ ਰਸਦਾ, ਰਸਵਾ ਇੱਕ ਅਖਵਾਈਆ। ਭਗਤਾਂ ਨਾਲ ਹੱਸਦਾ, ਗੁਰਮੁਖਾਂ ਨਾਲ ਮਿਲ ਆਪਣਾ ਝੱਟ ਲੰਘਾਈਆ। ਅਗਲਾ ਮਾਰਗ ਨਾਲੇ ਦੱਸਦਾ, ਦੇ ਦਿਸ਼ਾ ਰਿਆ ਸਮਝਾਈਆ। ਸ਼ੀਸ਼ ਤਾਜ, ਤਾਜ ਸ਼ੀਸ਼ ਉੱਤੋਂ ਲਾ ਕੇ ਰੱਖਦਾ, ਫਕਰ ਦਰਵੇਸ਼ ਚਾਕਰ ਪਾਖਰ ਗਦਾਗਰ ਹੋ ਕੇ ਫੇਰਾ ਪਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਆਪਣਾ ਖੇਲ ਰਿਆ ਵਿਖਾਈਆ। ਹਰ ਸੰਗਤ ਜੀ, ਦਾਸ ਤੋਂ ਲੇਖ ਪੜ੍ਹਦਿਆਂ ਅਨੇਕਾਂ ਹੀ ਲੱਖਾਂ ਗਲਤੀਆਂ ਹੋਈਆਂ ਹੋਣਗੀਆਂ। ਮੈਂ ਅਕਾਲ ਪੁਰਖ ਵਾਂਗੂ, ਅਕਾਲ ਪੁਰਖ ਤਰਫੋਂ ਔਰ ਹਰ ਸੰਗਤ ਦੇ ਤਰਫੋਂ ਖਿਮਾ ਦਾ ਜਾਚਕ ਹਾਂ ਔਰ ਪੰਜ ਜੈਕਾਰਿਆਂ ਦਾ ਸਾਥ ਦੇਣਾ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।